Hello ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਵੀਡੀਓ ਵਿੱਚ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਰੋਮਾਂਚਕ ਕਹਾਣੀ ਲੈ ਕੇ ਆਇਆ ਹਾਂ ਕਿ ਕਿਸਮਤ ਦਾ ਲਿਖਿਆ ਕਦੇ ਮਿਟਦਾ ਨਹੀਂ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਿਸਮਤ ਕਿਸ ਤਰ੍ਹਾਂ ਸਾਡੇ ਕਰਮਾਂ ਦੇ ਫੈਸਲਿਆਂ ਦੇ ਨਾਲ ਜੁੜੀ ਹੁੰਦੀ ਹੈ ਤੇ ਕਿਸਮਤ ਦਾ ਲਿਖਿਆ ਕਦੇ ਵੀ ਕੋਈ ਬਦਲ ਨਹੀਂ ਸਕਦਾ। ਤੁਸੀਂ ਇਸ ਕਹਾਣੀ ਨੂੰ ਪੂਰਾ ਸੁਣੋ, ਕਹਾਣੀ ਦੇ ਐਂਡ ਵਿੱਚ ਤੁਹਾਨੂੰ ਇੱਕ ਵਧੀਆ ਮੈਸੇਜ ਵੀ ਜ਼ਰੂਰ ਮਿਲੇਗਾ। ਸੋ ਸ਼ੁਰੂ ਕਰਦੇ ਹਾਂ। ਦੋਸਤੋ, ਇੱਕ ਸਮੇਂ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗਿਆਨੀ ਪੰਡਤ ਰਹਿੰਦਾ ਸੀ। ਇੱਕ ਦਿਨ ਉਹ ਆਪਣੇ ਬਚਪਨ ਦੇ ਦੋਸਤ ਨੂੰ ਮਿਲਣ ਦੇ ਲਈ ਦੂਜੇ ਪਿੰਡ ਜਾ ਰਿਹਾ ਸੀ। ਪੰਡਤ ਦਾ ਜੋ ਦੋਸਤ ਸੀ ਉਹ ਬਚਪਨ ਤੋਂ ਹੀ ਗੂੰਗਾ ਤੇ ਇੱਕ ਪੈਰ ਤੋਂ ਅਪਾਹਿਜ ਯਾਨੀ ਲੰਗੜਾ ਸੀ। ਪੰਡਤ ਦੇ ਪਿੰਡ ਤੋਂ ਉਸ ਦੇ ਦੋਸਤ ਦਾ ਪਿੰਡ ਕਾਫੀ ਦੂਰ ਸੀ। ਉੱਥੇ ਜਾਣ ਦੇ ਲਈ ਰਸਤੇ ਵਿੱਚ ਬਹੁਤ ਛੋਟੇ-ਛੋਟੇ ਪਿੰਡ ਪੈਂਦੇ ਸੀ। ਪੰਡਤ ਪਰਮਾਤਮਾ ਦਾ ਨਾਮ ਜਪਦਾ ਹੋਇਆ ਆਪਣੀ ਹੀ ਧੁਨ ਵਿੱਚ ਚੱਲਦਾ ਜਾ ਰਿਹਾ ਸੀ ਤੇ ਚਲਦੇ-ਚਲਦੇ ਉਹਦੀ ਮੁਲਾਕਾਤ ਇੱਕ ਵਿਅਕਤੀ ਨਾਲ ਹੁੰਦੀ ਹੈ ਜੋ ਦੇਖਣ ਵਿੱਚ ਥੋੜ੍ਹਾ ਅਜੀਬ ਲੱਗ ਰਿਹਾ ਸੀ। ਉਹ ਵੀ ਪੰਡਤ ਦੇ ਨਾਲ-ਨਾਲ ਤੁਰਨ ਲੱਗਦਾ ਹੈ। ਉਸ ਆਦਮੀ ਨੂੰ ਆਪਣੇ ਨਾਲ ਤੁਰਦਾ ਦੇਖ ਕੇ ਪੰਡਤ ਮਨ ਹੀ ਮਨ ਖੁਸ਼ ਹੁੰਦਾ ਹੈ ਤੇ ਸੋਚਦਾ ਹੈ ਕਿ ਚਲੋ ਇਕੱਠੇ ਤੁਰਦੇ ਤੁਰਦੇ ਸਫ਼ਰ ਵਧੀਆ ਕੱਟ ਜਾਵੇਗਾ। ਗੱਲਬਾਤ ਦੀ ਸ਼ੁਰੂਆਤ ਕਰਨ ਦੇ ਲਈ ਪੰਡਤ ਨੇ ਉਸ ਆਦਮੀ ਦੇ ਕੋਲੋਂ ਉਹਦਾ ਨਾਮ ਪੁੱਛਿਆ ਤਾਂ ਉਸ ਆਦਮੀ ਨੇ ਆਪਣਾ ਨਾਮ ਧਰਮਰਾਜ ਦੱਸਿਆ। ਪੰਡਤ ਨੇ ਜਦੋਂ ਇਹ ਨਾਮ ਸੁਣਿਆ ਤਾਂ ਉਸ ਨੂੰ ਥੋੜ੍ਹਾ ਅਜੀਬ ਲੱਗਿਆ, ਪਰ ਉਸਨੇ ਉਹਦੇ ਨਾਮ ਦੇ ਬਾਰੇ ਵਿੱਚ ਹੋਰ ਕੁਝ ਪੁੱਛਣਾ ਸਹੀ ਨਾ ਸਮਝਿਆ। ਦੋਵੇਂ ਹੌਲੀ-ਹੌਲੀ ਇਕੱਠੇ ਤੁਰਨ ਲੱਗੇ। ਤੁਰਦੇ ਤੁਰਦੇ ਉਹ ਇੱਕ ਪਿੰਡ ਵਿੱਚ ਪਹੁੰਚੇ। ਪਿੰਡ ਦਾ ਐਂਟਰੀ ਗੇਟ ਆਉਂਦੇ ਹੀ ਧਰਮਰਾਜ ਨੇ ਪੰਡਤ ਨੂੰ ਕਿਹਾ ਕਿ ਤੂੰ ਅੱਗੇ ਚੱਲ, ਮੈਨੂੰ ਇਸ ਪਿੰਡ ਵਿੱਚ ਥੋੜ੍ਹਾ ਕੰਮ ਹੈ, ਮੈਂ ਤੈਨੂੰ ਅੱਗੇ ਰਸਤੇ ਵਿੱਚ ਮਿਲਦਾ ਹਾਂ। ਤਾਂ ਪੰਡਤ ਕਹਿੰਦਾ ਹੈ ਕਿ ਠੀਕ ਹੈ। ਪੰਡਤ ਅੱਗੇ ਚਲਾ ਜਾਂਦਾ ਹੈ ਤੇ ਧਰਮਰਾਜ ਉਸ ਪਿੰਡ ਵਿੱਚ ਚਲਾ ਜਾਂਦਾ ਹੈ। ਤੇ ਫਿਰ ਕੁਝ ਦੇਰ ਬਾਅਦ ਉਸ ਪਿੰਡ ਵਿੱਚ ਖਬਰ ਫੈਲ ਜਾਂਦੀ ਹੈ ਕਿ ਇੱਕ ਵਿਅਕਤੀ ਨੂੰ ਢੱਠੇ ਨੇ ਆਪਣੇ ਸਿੰਗਾਂ ਵਿੱਚ ਫਸਾ ਕੇ ਪਟਕ ਪਟਕ ਕੇ ਮਾਰ ਦਿੱਤਾ ਹੈ। ਤੇ ਜਿਵੇਂ ਹੀ ਸਾਨ੍ਹ ਨੇ ਉਸ ਵਿਅਕਤੀ ਨੂੰ ਮਾਰਿਆ, ਉਹਦੇ ਕੁਝ ਦੇਰ ਬਾਅਦ ਹੀ ਧਰਮਰਾਜ ਫਿਰ ਤੋਂ ਪੰਡਤ ਦੇ ਕੋਲ ਵਾਪਸ ਚਲਾ ਜਾਂਦਾ ਹੈ ਤੇ ਉਹ ਫਿਰ ਤੋਂ ਇਕੱਠੇ ਤੁਰਨ ਲੱਗਦੇ ਹਨ। ਇਕੱਠੇ ਤੁਰਦੇ ਤੁਰਦੇ ਉਹ ਇੱਕ ਦੂਜੇ ਪਿੰਡ ਵਿੱਚ ਪਹੁੰਚਦੇ ਹਨ। ਉਸ ਪਿੰਡ ਦੇ ਬਾਹਰ ਇੱਕ ਵੱਡਾ ਮੰਦਰ ਬਣਿਆ ਹੁੰਦਾ ਹੈ। ਉੱਥੇ ਮੰਦਰ ਵਿੱਚ ਲੰਗਰ ਚੱਲ ਰਿਹਾ ਹੁੰਦਾ ਹੈ ਤੇ ਉੱਥੇ ਰਾਤ ਬਿਤਾਉਣ ਤੇ ਆਰਾਮ ਕਰਨ ਦਾ ਵਧੀਆ ਪ੍ਰਬੰਧ ਹੁੰਦਾ ਹੈ। ਤੇ ਪੰਡਤ ਦੇ ਦੋਸਤ ਦਾ ਪਿੰਡ ਅਜੇ ਕਾਫੀ ਦੂਰ ਸੀ, ਹੁਣ ਰਾਤ ਵੀ ਹੋਣ ਵਾਲੀ ਸੀ। ਤਾਂ ਪੰਡਤ ਨੇ ਧਰਮਰਾਜ ਨੂੰ ਕਿਹਾ ਕਿ ਆਪਾਂ ਪੂਰਾ ਦਿਨ ਤੁਰਦੇ ਤੁਰਦੇ ਥੱਕ ਗਏ ਹਾਂ ਤੇ ਹੁਣ ਰਾਤ ਵੀ ਹੋਣ ਵਾਲੀ ਹੈ ਤੇ ਭੁੱਖ ਵੀ ਬਹੁਤ ਲੱਗੀ ਹੈ। ਆਪਾਂ ਇੱਕ ਕੰਮ ਕਰਦੇ ਹਾਂ, ਇਸ ਮੰਦਰ ਦੇ ਵਿੱਚ ਹੀ ਆਰਾਮ ਕਰ ਲੈਂਦੇ ਹਾਂ, ਰਾਤ ਬਿਤਾ ਲੈਂਦੇ ਹਾਂ, ਲੰਗਰ ਛਕ ਕੇ ਇੱਥੇ ਹੀ ਪੈ ਜਾਵਾਂਗੇ ਤੇ ਫਿਰ ਸਵੇਰੇ ਉੱਠ ਕੇ ਆਪਣਾ ਸਫ਼ਰ ਫਿਰ ਤੋਂ ਸ਼ੁਰੂ ਕਰ ਦੇਵਾਂਗੇ। ਤਾਂ ਧਰਮਰਾਜ ਪੰਡਤ ਨੂੰ ਕਹਿੰਦਾ ਹੈ ਕਿ ਠੀਕ ਹੈ, ਪਰ ਮੈਨੂੰ ਇਸ ਪਿੰਡ ਵਿੱਚ ਥੋੜ੍ਹਾ ਕੰਮ ਹੈ, ਮੈਂ ਕਿਸੇ ਨੂੰ ਕੋਈ ਜ਼ਰੂਰੀ ਸਮਾਨ ਦੇਣਾ ਹੈ। ਤੂੰ ਇਸ ਤਰ੍ਹਾਂ ਕਰ, ਲੰਗਰ ਛਕ ਤੇ ਆਰਾਮ ਕਰ, ਮੈਂ ਆਣ ਕੇ ਬਾਅਦ ਵਿੱਚ ਲੰਗਰ ਛਕ ਲਵਾਂਗਾ।
ਮੈਂ ਜਾ ਕੇ ਆਉਂਦਾ ਹਾਂ। ਇੰਨਾ ਕਹਿ ਕੇ ਉਹ ਉੱਥੋਂ ਚਲਾ ਜਾਂਦਾ ਹੈ ਤੇ ਉਹਦੇ ਜਾਂਦੇ ਹੀ ਉਸ ਪਿੰਡ ਵਿੱਚੋਂ ਧੂੰਆਂ ਉੱਠਦਾ ਹੋਇਆ ਦਿਖਾਈ ਦਿੰਦਾ ਹੈ ਤੇ ਦੇਖਦੇ ਹੀ ਦੇਖਦੇ ਪੂਰੇ ਪਿੰਡ ਵਿੱਚ ਅੱਗ ਲੱਗ ਜਾਂਦੀ ਹੈ। ਇਹ ਘਟਨਾ ਹੁੰਦੇ ਹੋਏ ਦੇਖ ਕੇ ਪੰਡਤ ਨੇ ਸੋਚਿਆ ਕਿ ਧਰਮਰਾਜ ਜਿੱਥੇ ਵੀ ਜਾਂਦਾ ਹੈ ਉੱਥੇ ਹੀ ਕੋਈ ਨਾ ਕੋਈ ਅਣਹੋਣੀ ਹੋ ਜਾਂਦੀ ਹੈ। ਇਹ ਕੀ ਰਾਜ ਹੈ? ਇਸ ਬੰਦੇ ਵਿੱਚ ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਹੈ। ਤੇ ਫਿਰ ਥੋੜ੍ਹੀ ਦੇਰ ਬਾਅਦ ਧਰਮਰਾਜ ਵਾਪਸ ਆ ਜਾਂਦਾ ਹੈ ਤੇ ਪੰਡਤ ਦੇ ਕੋਲ ਆ ਕੇ ਆਰਾਮ ਕਰਨ ਲੱਗਦਾ ਹੈ। ਪਰ ਪੰਡਤ ਨੇ ਧਰਮਰਾਜ ਦੇ ਕੋਲੋਂ ਰਾਤ ਦੇ ਸਮੇਂ ਕੁਝ ਵੀ ਪੁੱਛਣਾ ਸਹੀ ਨਾ ਸਮਝਿਆ ਤੇ ਫਿਰ ਸਵੇਰ ਹੁੰਦੇ ਹੀ ਉਹ ਦੋਵੇਂ ਫਿਰ ਤੋਂ ਆਪਣੀ ਯਾਤਰਾ ਸ਼ੁਰੂ ਕਰ ਦਿੰਦੇ ਹਨ। ਥੋੜ੍ਹੀ ਦੂਰ ਤੱਕ ਚੱਲਣ ਤੋਂ ਬਾਅਦ ਰਸਤੇ ਵਿੱਚ ਫਿਰ ਤੋਂ ਇੱਕ ਪਿੰਡ ਆਉਂਦਾ ਹੈ ਤਾਂ ਧਰਮਰਾਜ ਪੰਡਤ ਨੂੰ ਕਹਿੰਦਾ ਹੈ ਕਿ ਤੂੰ ਅੱਗੇ ਚੱਲ, ਮੈਨੂੰ ਇਸ ਪਿੰਡ ਵਿੱਚ ਥੋੜ੍ਹਾ ਕੰਮ ਹੈ, ਮੈਂ ਆਪਣੇ ਦੋਸਤ ਨੂੰ ਮਿਲਣ ਦੇ ਲਈ ਜਾਣਾ ਹੈ। ਮੈਂ ਆਪਣੇ ਦੋਸਤ ਨੂੰ ਮਿਲਣ ਤੋਂ ਬਾਅਦ ਤੈਨੂੰ ਫਿਰ ਤੋਂ ਰਸਤੇ ਵਿੱਚ ਅੱਗੇ ਮਿਲਦਾ ਹਾਂ। ਇਹ ਕਹਿ ਕੇ ਧਰਮਰਾਜ ਪਿੰਡ ਵਿੱਚ ਚਲਾ ਜਾਂਦਾ ਹੈ। ਪਰ ਪੰਡਤ ਇਸ ਵਾਰੀ ਅੱਗੇ ਨਹੀਂ ਜਾਂਦਾ। ਉਹ ਉੱਥੇ ਹੀ ਖੜ੍ਹਾ ਧਰਮਰਾਜ ਨੂੰ ਦੇਖਦਾ ਰਹਿੰਦਾ ਹੈ ਕਿ ਉਹ ਕੀ ਕਰਦਾ ਹੈ, ਕਿੱਧਰ ਜਾਂਦਾ ਹੈ। ਤੇ ਫਿਰ ਥੋੜ੍ਹੀ ਦੇਰ ਬਾਅਦ ਪਿੰਡ ਵਿੱਚ ਰੌਲਾ ਪੈਣ ਲੱਗਦਾ ਹੈ ਕਿ ਇੱਕ ਵਿਅਕਤੀ ਨੂੰ ਕੋਬਰਾ ਸੱਪ ਨੇ ਡੰਗ ਮਾਰ ਦਿੱਤਾ ਹੈ ਤੇ ਉਹਦੀ ਮੌਤ ਹੋ ਗਈ ਹੈ। ਇਸ ਘਟਨਾ ਦੇ ਥੋੜ੍ਹੀ ਦੇਰ ਬਾਅਦ ਧਰਮਰਾਜ ਫਿਰ ਤੋਂ ਪੰਡਤ ਦੇ ਕੋਲ ਆ ਜਾਂਦਾ ਹੈ ਤੇ ਉਹ ਦੋਵੇਂ ਫਿਰ ਤੋਂ ਇਕੱਠੇ ਤੁਰਨ ਲੱਗਦੇ ਹਨ। ਪਰ ਇਸ ਵਾਰ ਪੰਡਤ ਦੇ ਕੋਲੋਂ ਰਿਹਾ ਨਹੀਂ ਗਿਆ। ਉਸਨੇ ਧਰਮਰਾਜ ਦੇ ਕੋਲੋਂ ਪੁੱਛ ਹੀ ਲਿਆ ਕਿ ਤੂੰ ਜਿਹੜੇ ਵੀ ਪਿੰਡ ਵਿੱਚ ਜਾਂਦਾ ਹੈ ਉੱਥੇ ਕੋਈ ਨਾ ਕੋਈ ਅਣਹੋਣੀ ਜ਼ਰੂਰ ਹੋ ਜਾਂਦੀ ਹੈ, ਕੀ ਤੂੰ ਮੈਨੂੰ ਦੱਸ ਸਕਦਾ ਹੈ ਕਿ ਐਸਾ ਕਿਉਂ ਹੋ ਰਿਹਾ ਹੈ? ਤਾਂ ਧਰਮਰਾਜ ਨੇ ਪੰਡਤ ਦੀ ਗੱਲ ਉੱਤੇ ਥੋੜ੍ਹਾ ਹੱਸਦੇ ਹੋਏ ਕਿਹਾ ਕਿ ਪੰਡਤਾ, ਮੈਨੂੰ ਤਾਂ ਤੂੰ ਬਹੁਤ ਹੀ ਗਿਆਨੀ ਲੱਗਿਆ ਸੀ, ਇਸੇ ਲਈ ਮੈਂ ਤੇਰੇ ਨਾਲ ਚੱਲ ਰਿਹਾ ਸੀ ਕਿਉਂਕਿ ਗਿਆਨੀਆਂ ਦਾ ਸਾਥ ਬਹੁਤ ਚੰਗਾ ਹੁੰਦਾ ਹੈ, ਪਰ ਤੂੰ ਅਜੇ ਤੱਕ ਇਹ ਨਹੀਂ ਸਮਝ ਸਕਿਆ ਕਿ ਮੈਂ ਕੌਣ ਹਾਂ। ਤਾਂ ਪੰਡਤ ਨੇ ਕਿਹਾ ਕਿ ਮੈਂ ਸਮਝ ਗਿਆ ਹਾਂ, ਪਰ ਮੈਨੂੰ ਥੋੜ੍ਹੀ ਸ਼ੰਕਾ ਹੈ, ਥੋੜ੍ਹੀ ਕਨਫਿਊਜ਼ਨ ਹੈ। ਜੇਕਰ ਤੂੰ ਆਪਣੇ ਮੂੰਹੋਂ ਹੀ ਆਪਣੀ ਸਹੀ ਇੰਟਰੋਡਕਸ਼ਨ ਦੇ ਦੇਵੇਂ ਤਾਂ ਮੇਰੇ ਲਈ ਆਸਾਨੀ ਹੋ ਜਾਵੇਗੀ। ਤਾਂ ਧਰਮਰਾਜ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਮੈਂ ਯਮਪੁਰੀ ਦਾ ਅਸਲੀ ਵਾਲਾ ਧਰਮਰਾਜ ਹਾਂ ਤੇ ਉਹਨਾਂ ਲੋਕਾਂ ਦੇ ਪ੍ਰਾਣ ਹਰਨ ਕਰਦਾ ਹਾਂ ਜਿਨ੍ਹਾਂ ਦੀ ਉਮਰ ਜਾਂ ਵਕਤ ਪੂਰਾ ਹੋ ਚੁੱਕਿਆ ਹੁੰਦਾ ਹੈ। ਪਹਿਲਾਂ ਤਾਂ ਪੰਡਤ ਦੇ ਮਨ ਵਿੱਚ ਸ਼ੰਕਾ ਹੀ ਸੀ ਤੇ ਫਿਰ ਧਰਮਰਾਜ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਉਹ ਥੋੜ੍ਹਾ ਘਬਰਾ ਗਿਆ। ਪਰ ਫਿਰ ਉਹ ਹਿੰਮਤ ਕਰਕੇ ਪੁੱਛਦਾ ਹੈ ਕਿ ਜੇਕਰ ਤੂੰ ਸੱਚਮੁੱਚ ਹੀ ਧਰਮਰਾਜ ਹੈ ਤਾਂ ਮੈਨੂੰ ਇਹ ਦੱਸ ਕਿ ਅਗਲੀ ਮੌਤ ਕਿਸ ਦੀ ਹੋਵੇਗੀ। ਤਾਂ ਧਰਮਰਾਜ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਅਗਲੀ ਮੌਤ ਤੇਰੇ ਉਸੇ ਦੋਸਤ ਦੀ ਹੋਵੇਗੀ ਜਿਸ ਨੂੰ ਤੂੰ ਮਿਲਣ ਦੇ ਲਈ ਜਾ ਰਿਹਾ ਹੈ। ਤੇ ਤੈਨੂੰ ਮੈਂ ਇੱਕ ਰੌਚਕ ਗੱਲ ਦੱਸਾਂ, ਉਹਦੀ ਮੌਤ ਦਾ ਕਾਰਨ ਵੀ ਤੂੰ ਖੁਦ ਹੀ ਬਣੇਗਾ। ਇਹ ਗੱਲ ਸੁਣ ਕੇ ਪੰਡਤ ਹਿੱਲ ਗਿਆ, ਸੋਚ ਵਿੱਚ ਪੈ ਗਿਆ ਤੇ ਸੋਚਣ ਲੱਗਾ ਕਿ ਜੇਕਰ ਇਹ ਸੱਚਮੁੱਚ ਦਾ ਧਰਮਰਾਜ ਹੈ ਤੇ ਉਹਦੀ ਗੱਲ ਵੀ ਸੱਚ ਹੀ ਹੋਵੇਗੀ ਤੇ ਮੇਰੇ ਕਾਰਨ ਹੀ ਮੇਰੇ ਬਚਪਨ ਦੇ ਸਭ ਤੋਂ ਚੰਗੇ ਦੋਸਤ ਦੀ ਮੌਤ ਹੋ ਜਾਵੇਗੀ।
ਤਾਂ ਇਸ ਤੋਂ ਚੰਗਾ ਤਾਂ ਇਹੀ ਹੈ ਕਿ ਮੈਂ ਆਪਣੇ ਦੋਸਤ ਨੂੰ ਮਿਲਣ ਹੀ ਨਾ ਜਾਵਾਂ, ਘੱਟੋ ਘੱਟ ਮੈਂ ਉਹਦੀ ਮੌਤ ਦੀ ਵਜ੍ਹਾ ਤਾਂ ਨਾ ਬਣਾਂਗਾ। ਤਾਂ ਧਰਮਰਾਜ ਮੁਸਕਰਾਉਂਦੇ ਹੋਏ ਪੰਡਤ ਨੂੰ ਕਹਿਣ ਲੱਗਾ ਕਿ ਜੋ ਤੂੰ ਸੋਚ ਰਿਹਾ ਹੈ ਉਹ ਸਭ ਮੈਨੂੰ ਪਤਾ ਹੈ। ਤੇਰੇ ਆਪਣੇ ਦੋਸਤ ਨੂੰ ਨਾ ਮਿਲਣ ਜਾਣ ਦੇ ਕਾਰਨ ਵਿਧੀ ਦਾ ਵਿਧਾਨ ਨਹੀਂ ਬਦਲਣ ਲੱਗਾ। ਤੇਰੇ ਦੋਸਤ ਦੀ ਮੌਤ ਤਾਂ ਤੈਅ ਹੈ ਤੇ ਉਹ ਤੇਰੇ ਕਾਰਨ ਹੀ ਹੋਵੇਗੀ ਤੇ ਉਹ ਅੱਗੇ ਕੁਝ ਕੁ ਮਿੰਟਾਂ ਵਿੱਚ ਹੀ ਹੋਣ ਵਾਲੀ ਹੈ। ਧਰਮਰਾਜ ਦੇ ਮੂੰਹੋਂ ਐਸੀਆਂ ਗੱਲਾਂ ਸੁਣ ਕੇ ਪੰਡਤ ਨੂੰ ਝਟਕਾ ਲੱਗਿਆ, ਕਿਉਂਕਿ ਧਰਮਰਾਜ ਨੇ ਪੰਡਤ ਦੇ ਮਨ ਦੀਆਂ ਗੱਲਾਂ ਨੂੰ ਪੜ੍ਹ ਲਿਆ ਸੀ, ਜੋ ਕਿ ਇੱਕ ਆਮ ਇਨਸਾਨ ਦੇ ਲਈ ਸੰਭਵ ਨਹੀਂ ਹੈ। ਤੇ ਹੁਣ ਪੰਡਤ ਨੂੰ ਪੂਰਾ ਵਿਸ਼ਵਾਸ ਹੋ ਗਿਆ ਸੀ ਕਿ ਸੱਚਮੁੱਚ ਹੀ ਉਹ ਆਦਮੀ ਧਰਮਰਾਜ ਹੈ। ਤਾਂ ਜਦੋਂ ਉਸ ਨੂੰ ਪੱਕਾ ਵਿਸ਼ਵਾਸ ਹੋ ਗਿਆ ਤਾਂ ਉਹ ਘਬਰਾ ਗਿਆ, ਕਿਉਂਕਿ ਉਹ ਆਪਣੇ ਦੋਸਤ ਦੀ ਮੌਤ ਦਾ ਕਾਰਨ ਨਹੀਂ ਬਣਨਾ ਚਾਹੁੰਦਾ ਸੀ। ਇਸੇ ਲਈ ਉਹ ਪਲਟ ਕੇ ਆਪਣੇ ਪਿੰਡ ਵੱਲ ਨੂੰ ਵਾਪਸ ਤੇਜ਼-ਤੇਜ਼ ਚੱਲਣ ਲੱਗਾ। ਪਰ ਜਿਵੇਂ ਹੀ ਪੰਡਤ ਵਾਪਸ ਜਾਣ ਦੇ ਲਈ ਪਲਟਿਆ ਤਾਂ ਉਸਨੇ ਦੇਖਿਆ ਕਿ ਉਹਦਾ ਉਹ ਦੋਸਤ ਤੇਜ਼ੀ ਨਾਲ ਉਹਦੇ ਵੱਲ ਨੂੰ ਤੁਰਦਾ ਆ ਰਿਹਾ ਸੀ, ਜੋ ਕਿ ਪੰਡਤ ਨੂੰ ਦੇਖ ਕੇ ਕਾਫੀ ਖੁਸ਼ ਵੀ ਲੱਗ ਰਿਹਾ ਸੀ। ਆਪਣੇ ਦੋਸਤ ਨੂੰ ਚੱਲਦੇ ਹੋਏ ਦੇਖ ਕੇ ਪੰਡਤ ਨੂੰ ਐਸਾ ਲੱਗਿਆ ਜਿਵੇਂ ਉਹਦਾ ਦੋਸਤ ਕਾਫੀ ਸਮੇਂ ਤੋਂ ਉਹਦਾ ਪਿੱਛਾ ਕਰਦਾ ਚੱਲਦਾ ਆ ਰਿਹਾ ਹੋਵੇ। ਪਰ ਉਹ ਬਚਪਨ ਤੋਂ ਹੀ ਗੂੰਗਾ ਸੀ ਤੇ ਇੱਕ ਪੈਰ ਤੋਂ ਲੰਗੜਾ ਸੀ, ਇਸੇ ਲਈ ਨਾ ਤਾਂ ਉਹ ਪੰਡਤ ਨੂੰ ਆਵਾਜ਼ ਦੇ ਕੇ ਰੋਕ ਹੀ ਸਕਿਆ ਸੀ ਤੇ ਨਾ ਹੀ ਭੱਜ ਕੇ ਉਹਦੇ ਤੱਕ ਪਹੁੰਚ ਹੀ ਪਾਇਆ ਸੀ। ਪਰ ਜਿਵੇਂ ਹੀ ਉਹ ਪੰਡਤ ਤੱਕ ਪਹੁੰਚਿਆ, ਅਚਾਨਕ ਹੀ ਉਹ ਜ਼ਮੀਨ ਤੇ ਡਿੱਗ ਪਿਆ ਤੇ ਉਹਦੀ ਮੌਤ ਹੋ ਗਈ। ਪੰਡਤ ਇਹ ਦੇਖ ਕੇ ਹੱਕਾ ਬੱਕਾ ਰਹਿ ਗਿਆ ਤੇ ਡੋਰ-ਭੋਰ ਹੋ ਕੇ ਧਰਮਰਾਜ ਵੱਲ ਦੇਖਣ ਲੱਗਾ, ਜਿਵੇਂ ਕਿ ਉਹ ਪੁੱਛਣਾ ਚਾਹ ਰਿਹਾ ਹੋਵੇ ਕਿ ਆਖਿਰ ਇਹ ਕੀ ਹੋਇਆ। ਧਰਮਰਾਜ ਪੰਡਤ ਦੇ ਮਨ ਵਿੱਚ ਉੱਠਣ ਵਾਲੇ ਪ੍ਰਸ਼ਨਾਂ ਨੂੰ ਸਮਝ ਗਿਆ ਸੀ ਤੇ ਉਹ ਕਹਿਣ ਲੱਗਾ ਕਿ ਤੇਰੇ ਦੋਸਤ ਨੇ ਪਿਛਲੇ ਪਿੰਡ ਤੋਂ ਹੀ ਤੈਨੂੰ ਦੇਖ ਲਿਆ ਸੀ ਤੇ ਉਹ ਉਸੇ ਪਿੰਡ ਤੋਂ ਹੀ ਤੇਰਾ ਪਿੱਛਾ ਕਰਦਾ ਆ ਰਿਹਾ ਸੀ, ਪਰ ਗੂੰਗਾ ਤੇ ਲੰਗੜਾ ਹੋਣ ਦੇ ਕਾਰਨ ਨਾ ਤਾਂ ਉਹ ਆਵਾਜ਼ ਦੇ ਕੇ ਤੈਨੂੰ ਰੋਕ ਹੀ ਸਕਿਆ ਸੀ ਤੇ ਨਾ ਹੀ ਤੇਰੇ ਤੱਕ ਪਹੁੰਚ ਹੀ ਸਕਿਆ ਸੀ। ਤੇ ਫਿਰ ਉਸਨੇ ਆਪਣੀ ਪੂਰੀ ਤਾਕਤ ਲਗਾ ਕੇ ਤੇਰੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਬੁਢਾਪੇ ਵਿੱਚ ਸਰੀਰ ਵਿੱਚ ਜਵਾਨੀ ਵਰਗੀ ਤਾਕਤ ਨਹੀਂ ਰਹਿੰਦੀ, ਇਸ ਲਈ ਜ਼ਿਆਦਾ ਜ਼ੋਰ ਲਗਾਉਣ ਤੇ ਸਾਹ ਚੜ੍ਹਨ ਦੇ ਕਾਰਨ ਹਾਰਟ ਅਟੈਕ ਆਉਣ ਦੇ ਨਾਲ ਉਹਦੀ ਮੌਤ ਹੋ ਗਈ, ਕਿਉਂਕਿ ਉਹ ਤੈਨੂੰ ਮਿਲਣ ਦੇ ਲਈ ਆਪਣੀਆਂ ਸਾਰੀਆਂ ਰੇਖਾਵਾਂ ਨੂੰ ਤੋੜ ਕੇ ਤੇਰੇ ਪਿੱਛੇ ਭੱਜ ਰਿਹਾ ਸੀ ਤੇ ਇਸੇ ਲਈ ਆਪਣੇ ਦੋਸਤ ਦੀ ਮੌਤ ਦਾ ਕਾਰਨ ਵੀ ਤੂੰ ਹੀ ਕਹਿਲਾਵੇਂਗਾ। ਹੁਣ ਪੰਡਤ ਪੂਰੀ ਤਰ੍ਹਾਂ ਸਮਝ ਗਿਆ ਸੀ ਕਿ ਉਹ ਵਿਅਕਤੀ ਸੱਚਮੁੱਚ ਹੀ ਧਰਮਰਾਜ ਹੈ ਤੇ ਉਹਦਾ ਕੰਮ ਪ੍ਰਾਣ ਹਰਨ ਕਰਨਾ ਹੈ। ਪਰ ਪੰਡਤ ਇੱਕ ਗਿਆਨੀ ਵਿਅਕਤੀ ਸੀ। ਉਹ ਇਹ ਜਾਣਦਾ ਸੀ ਕਿ ਮੌਤ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ, ਹਰ ਕਿਸੇ ਨੂੰ ਇੱਕ ਨਾ ਇੱਕ ਦਿਨ ਮਰਨਾ ਹੀ ਪੈਣਾ ਹੈ, ਹਰ ਕਿਸੇ ਨੇ ਇੱਕ ਨਾ ਇੱਕ ਦਿਨ ਇਸ ਜਹਾਨ ਨੂੰ ਛੱਡ ਕੇ ਹੀ ਜਾਣਾ ਹੈ। ਇਹ ਸੋਚ ਕੇ ਪੰਡਤ ਨੇ ਆਪਣੇ ਆਪ ਨੂੰ ਸੰਭਾਲ ਲਿਆ ਤੇ ਫਿਰ ਅਚਾਨਕ ਪੰਡਤ ਦੇ ਮਨ ਵਿੱਚ ਆਪਣੀ ਮੌਤ ਦੇ ਬਾਰੇ ਜਾਣਨ ਦੀ ਇੱਛਾ ਹੋਈ। ਇਸ ਲਈ ਉਸਨੇ ਧਰਮਰਾਜ ਦੇ ਕੋਲੋਂ ਪੁੱਛਿਆ ਕਿ ਜੇਕਰ ਮੌਤ ਮੇਰੇ ਦੋਸਤ ਦੀ ਹੀ ਹੋਣੀ ਸੀ ਤਾਂ ਤੂੰ ਸ਼ੁਰੂ ਤੋਂ ਮੇਰੇ ਨਾਲ ਕਿਉਂ ਚੱਲ ਰਿਹਾ ਸੀ?
ਇਹ ਪ੍ਰਸ਼ਨ ਸੁਣ ਕੇ ਧਰਮਰਾਜ ਜ਼ੋਰ-ਜ਼ੋਰ ਨਾਲ ਹੱਸਣ ਲੱਗਾ ਤੇ ਕਹਿਣ ਲੱਗਾ ਕਿ ਪੰਡਤਾ, ਮੈਂ ਤਾਂ ਹਰ ਸਮੇਂ, ਹਰ ਜਗ੍ਹਾ, ਹਰ ਕਿਸੇ ਦੇ ਨਾਲ ਚੱਲਦਾ ਹਾਂ, ਪਰ ਲੋਕ ਮੈਨੂੰ ਪਹਿਚਾਣ ਨਹੀਂ ਪਾਉਂਦੇ, ਕਿਉਂਕਿ ਲੋਕਾਂ ਦੇ ਕੋਲ ਆਪਣੀ ਸਮੱਸਿਆ ਤੋਂ ਇਲਾਵਾ ਕਿਸੇ ਹੋਰ ਵਿਅਕਤੀ, ਵਸਤੂ ਜਾਂ ਘਟਨਾ ਦੇ ਬਾਰੇ ਵਿੱਚ ਸੋਚਣ, ਸਮਝਣ ਜਾਂ ਉਸ ਨੂੰ ਦੇਖਣ ਦਾ ਸਮਾਂ ਹੀ ਨਹੀਂ ਹੈ। ਤਾਂ ਪੰਡਤ ਨੇ ਕਿਹਾ ਕਿ ਤੂੰ ਇਹ ਦੱਸ ਸਕਦਾ ਹੈ ਕਿ ਮੇਰੀ ਮੌਤ ਕਿੱਥੇ ਤੇ ਕਦੋਂ ਤੇ ਕਿਸ ਤਰ੍ਹਾਂ ਹੋਵੇਗੀ? ਤਾਂ ਪੰਡਤ ਦੀ ਗੱਲ ਸੁਣ ਕੇ ਧਰਮਰਾਜ ਥੋੜ੍ਹਾ ਮੁਸਕਰਾਇਆ ਤੇ ਕਹਿਣ ਲੱਗਾ, ਹਾਲਾਂਕਿ ਕਿਸੇ ਵੀ ਸਧਾਰਨ ਇਨਸਾਨ ਦੇ ਲਈ ਆਪਣੀ ਮੌਤ ਦੇ ਬਾਰੇ ਵਿੱਚ ਜਾਣਨਾ ਸਹੀ ਨਹੀਂ ਹੈ, ਕਿਉਂਕਿ ਕੋਈ ਵੀ ਜੀਵ ਆਪਣੀ ਮੌਤ ਦੇ ਬਾਰੇ ਵਿੱਚ ਜਾਣ ਕੇ ਦੁਖੀ ਤੇ ਭੈਭੀਤ ਹੋ ਜਾਂਦਾ ਹੈ। ਪਰ ਤੂੰ ਮੈਨੂੰ ਗਿਆਨੀ ਵਿਅਕਤੀ ਲੱਗਦਾ ਹੈ। ਜਿਵੇਂ ਤੂੰ ਆਪਣੀ ਦੋਸਤ ਦੇ ਮੌਤ ਦੇ ਸਦਮੇ ਨੂੰ ਸਹਿਣ ਕਰ ਲਿਆ ਹੈ, ਉਸ ਨੂੰ ਦੇਖ ਕੇ ਲੱਗਦਾ ਹੈ ਕਿ ਤੂੰ ਆਪਣੀ ਮੌਤ ਦੇ ਬਾਰੇ ਵਿੱਚ ਜਾਣ ਕੇ ਵੀ ਦੁਖੀ ਨਹੀਂ ਹੋਵੇਂਗਾ। ਤਾਂ ਤੇਰੀ ਮੌਤ ਅੱਜ ਤੋਂ ਠੀਕ ਅੱਠ ਮਹੀਨੇ ਬਾਅਦ ਅੱਜ ਦੇ ਹੀ ਦਿਨ ਕਿਸੇ ਦੂਜੇ ਰਾਜ ਵਿੱਚ ਫਾਂਸੀ ਲੱਗਣ ਦੇ ਕਾਰਨ ਹੋਵੇਗੀ। ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਤੂੰ ਖੁਦ ਹੀ ਆਪਣੀ ਫਾਂਸੀ ਨੂੰ ਖੁਸ਼ੀ-ਖੁਸ਼ੀ ਸਵੀਕਾਰ ਕਰੇਂਗਾ ਤੇ ਫੰਦੇ ਨੂੰ ਆਪਣੇ ਗਲ ਵਿੱਚ ਪਾਵੇਂਗਾ। ਤੇ ਪੰਡਤਾ, ਇੱਕ ਗੱਲ ਯਾਦ ਰੱਖੀਂ, ਵਿਧੀ ਦਾ ਵਿਧਾਨ ਬਦਲਿਆ ਨਹੀਂ ਜਾ ਸਕਦਾ। ਮੌਤ ਤੋਂ ਤੇ ਕਿਸਮਤ ਦੇ ਲਿਖੇ ਤੋਂ ਕੋਈ ਭੱਜ ਨਹੀਂ ਸਕਦਾ। ਮੌਤ ਇੱਕ ਅਟੱਲ ਸੱਚਾਈ ਹੈ। ਇੰਨਾ ਕਹਿ ਕੇ ਧਰਮਰਾਜ ਉੱਥੋਂ ਚਲਾ ਜਾਂਦਾ ਹੈ, ਕਿਉਂਕਿ ਧਰਮਰਾਜ ਦੇ ਕੋਲ ਪੰਡਤ ਦੇ ਨਾਲ ਚੱਲਦੇ ਰਹਿਣ ਦਾ ਹੁਣ ਕੋਈ ਕਾਰਨ ਨਹੀਂ ਸੀ। ਇਹਦੇ ਬਾਅਦ ਪੰਡਤ ਨੇ ਆਪਣੇ ਦੋਸਤ ਦੀ ਲਾਸ਼ ਦਾ ਸੰਸਕਾਰ ਕੀਤਾ ਤੇ ਫਿਰ ਉਹ ਆਪਣੇ ਪਿੰਡ ਵਾਪਸ ਆ ਜਾਂਦਾ ਹੈ। ਪਰ ਕੋਈ ਵੀ ਵਿਅਕਤੀ ਕਿੰਨਾ ਵੀ ਗਿਆਨੀ ਕਿਉਂ ਨਾ ਹੋਵੇ, ਉਹ ਆਪਣੀ ਮੌਤ ਦੇ ਬਾਰੇ ਵਿੱਚ ਜਾਣ ਕੇ ਦੁਖੀ ਤਾਂ ਹੁੰਦਾ ਹੀ ਹੈ ਤੇ ਮੌਤ ਦੇ ਕੋਲੋਂ ਬਚਣ ਦਾ ਕੋਈ ਨਾ ਕੋਈ ਹੀਲਾ ਵੀ ਕਰਦਾ ਹੀ ਹੈ। ਤੇ ਪੰਡਤ ਨੇ ਵੀ ਉਹੀ ਕੀਤਾ। ਪੰਡਤ ਵਿਦਵਾਨ ਸੀ, ਇਸ ਲਈ ਉਹਦੀ ਪਹਿਚਾਣ ਉੱਥੋਂ ਦੇ ਰਾਜੇ ਤੱਕ ਸੀ। ਪੰਡਤ ਨੇ ਸੋਚਿਆ ਕਿ ਰਾਜੇ ਦੇ ਕੋਲ ਤਾਂ ਬਹੁਤ ਸਾਰੇ ਗਿਆਨੀ ਵਿਅਕਤੀ ਹਨ, ਉਹ ਮੇਰੀ ਮੌਤ ਦੇ ਨਾਲ ਸੰਬੰਧਿਤ ਸਮੱਸਿਆ ਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢ ਲੈਣਗੇ। ਪੰਡਤ ਇਹੀ ਸਭ ਸੋਚਦਾ ਹੋਇਆ ਰਾਜ ਦਰਬਾਰ ਵਿੱਚ ਪਹੁੰਚਦਾ ਹੈ ਤੇ ਰਾਜੇ ਨੂੰ ਸਾਰੀ ਘਟਨਾ ਦੇ ਬਾਰੇ ਵਿੱਚ ਦੱਸਦਾ ਹੈ। ਤੇ ਫਿਰ ਰਾਜਾ ਆਪਣੇ ਮੰਤਰੀਆਂ ਨੂੰ ਪੰਡਤ ਦੀ ਸਾਰੀ ਕਹਾਣੀ ਦੱਸਦਾ ਹੈ ਤੇ ਫਿਰ ਉਹਨਾਂ ਤੋਂ ਸਲਾਹ ਮੰਗਦਾ ਹੈ। ਤੇ ਆਖਿਰ ਵਿੱਚ ਸਾਰੇ ਵਿਚਾਰ ਕਰਦੇ ਹਨ ਕਿ ਜੇਕਰ ਪੰਡਤ ਦੀ ਗੱਲ ਸਹੀ ਹੈ ਤਾਂ ਉਹਦੀ ਮੌਤ ਅੱਠ ਮਹੀਨੇ ਬਾਅਦ ਹੀ ਹੋਵੇਗੀ, ਪਰ ਮੌਤ ਤਾਂ ਤਾਂ ਹੀ ਹੋਵੇਗੀ ਜੇਕਰ ਉਹ ਕਿਸੇ ਦੂਜੇ ਰਾਜ ਵਿੱਚ ਜਾਵੇਗਾ। ਪਰ ਜੇਕਰ ਉਹ ਕਿਸੇ ਦੂਜੇ ਰਾਜ ਵਿੱਚ ਹੀ ਨਾ ਜਾਵੇ ਤਾਂ ਉਹਦੀ ਮੌਤ ਵੀ ਨਹੀਂ ਹੋਵੇਗੀ। ਤਾਂ ਇਹ ਸਲਾਹ ਰਾਜੇ ਨੂੰ ਸਹੀ ਲੱਗੀ। ਇਹਦੇ ਬਾਅਦ ਪੰਡਤ ਦੇ ਰਹਿਣ ਦਾ ਪੂਰਾ ਪ੍ਰਬੰਧ ਰਾਜ ਮਹਿਲ ਵਿੱਚ ਕਰ ਦਿੱਤਾ ਗਿਆ। ਰਾਜੇ ਦੀ ਆਗਿਆ ਦੇ ਬਿਨਾਂ ਪੰਡਤ ਦੇ ਨਾਲ ਕਿਸੇ ਨੂੰ ਵੀ ਮਿਲਣ ਨਹੀਂ ਦਿੱਤਾ ਜਾਂਦਾ ਸੀ, ਪਰ ਪੰਡਤ ਕਿਤੇ ਵੀ ਆ ਜਾ ਸਕਦਾ ਸੀ, ਉਸ ਨੂੰ ਕੋਈ ਵੀ ਰੋਕ ਟੋਕ ਨਹੀਂ ਸੀ, ਤਾਂ ਕਿ ਪੰਡਤ ਨੂੰ ਇਹ ਨਾ ਲੱਗੇ ਕਿ ਉਹ ਰਾਜੇ ਦੀ ਕੈਦ ਵਿੱਚ ਹੈ। ਪਰ ਪੰਡਤ ਡਰਦੇ ਡਰਦੇ ਖੁਦ ਹੀ ਕਿਤੇ ਆਉਂਦਾ ਜਾਂਦਾ ਨਹੀਂ ਸੀ। ਹੌਲੀ ਹੌਲੀ ਦਿਨ ਮਹੀਨੇ ਗੁਜ਼ਰਨ ਲੱਗੇ ਤੇ ਫਿਰ ਪੰਡਤ ਦੀ ਮੌਤ ਦਾ ਸਮਾਂ ਨਜ਼ਦੀਕ ਆ ਗਿਆ ਤੇ ਆਖਿਰਕਾਰ ਉਹ ਦਿਨ ਵੀ ਆ ਗਿਆ ਜਿਸ ਦਿਨ ਪੰਡਤ ਦੀ ਮੌਤ ਹੋਣੀ ਸੀ।
ਪੰਡਤ ਦੀ ਮੌਤ ਦੇ ਦਿਨ ਤੋਂ ਇੱਕ ਰਾਤ ਪਹਿਲਾਂ ਪੰਡਤ ਜਲਦੀ ਸੌਂ ਗਿਆ ਤਾਂ ਕਿ ਜਲਦੀ ਜਲਦੀ ਰਾਤ ਗੁਜ਼ਰ ਜਾਵੇ ਤੇ ਦਿਨ ਚੜ੍ਹ ਜਾਵੇ ਤੇ ਉਹ ਆਪਣੀ ਮੌਤ ਨੂੰ ਟਾਲ ਸਕੇ। ਪਰ ਪੰਡਤ ਨੂੰ ਨੀਂਦ ਵਿੱਚ ਤੁਰਨ ਦੀ ਬਿਮਾਰੀ ਸੀ ਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਸੀ ਕਿ ਪੰਡਤ ਨੂੰ ਹੀ ਆਪਣੀ ਇਸ ਬਿਮਾਰੀ ਦੇ ਬਾਰੇ ਵਿੱਚ ਖੁਦ ਹੀ ਪਤਾ ਨਹੀਂ ਸੀ, ਤਾਂ ਫਿਰ ਰਾਜੇ, ਮੰਤਰੀ ਜਾਂ ਕਿਸੇ ਵੈਦ ਨੂੰ ਇਸ ਦੇ ਬਾਰੇ ਵਿੱਚ ਦੱਸਣ ਦਾ ਕੋਈ ਸਵਾਲ ਹੀ ਨਹੀਂ ਉੱਠਦਾ। ਤੇ ਪੰਡਤ ਆਪਣੀ ਮੌਤ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਚਿੰਤਾ ਵਿੱਚ ਸੀ। ਟੈਨਸ਼ਨ ਦੇ ਕਾਰਨ ਉਹ ਚੰਗੀ ਤਰ੍ਹਾਂ ਕਈ ਰਾਤਾਂ ਤੋਂ ਸੌ ਵੀ ਨਹੀਂ ਸਕਿਆ ਸੀ। ਤੇ ਨੀਂਦ ਵਿੱਚ ਚੱਲਣ ਦੀ ਬਿਮਾਰੀ ਵੀ ਉਦੋਂ ਹੀ ਹੁੰਦੀ ਹੈ ਜਦੋਂ ਵਿਅਕਤੀ ਚੰਗੀ ਤਰ੍ਹਾਂ ਸੌਂ ਨਾ ਪਾ ਰਿਹਾ ਹੋਵੇ। ਇਸੇ ਕਾਰਨ ਪੰਡਤ ਨੂੰ ਉਸੇ ਰਾਤ ਹੀ ਨੀਂਦ ਵਿੱਚ ਤੁਰਨ ਦਾ ਦੌਰਾ ਪਿਆ। ਉਹ ਉੱਠਿਆ, ਕਮਰੇ ਵਿੱਚੋਂ ਨਿਕਲ ਕੇ ਸਿੱਧਾ ਘੋੜਿਆਂ ਦੇ ਤਬੇਲੇ ਵਿੱਚ ਪਹੁੰਚ ਗਿਆ। ਕਿਉਂਕਿ ਪੰਡਤ ਰਾਜੇ ਦਾ ਖਾਸ ਮਹਿਮਾਨ ਸੀ, ਇਸੇ ਲਈ ਕਿਸੇ ਪਹਿਰੇਦਾਰ ਨੇ ਉਸ ਨੂੰ ਰੋਕਿਆ ਨਹੀਂ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਪੁੱਛਗਿੱਛ ਕੀਤੀ। ਤਬੇਲੇ ਵਿੱਚ ਪਹੁੰਚ ਕੇ ਉਹ ਸਭ ਤੋਂ ਤੇਜ਼ ਭੱਜਣ ਵਾਲੇ ਘੋੜੇ ਦੇ ਉੱਤੇ ਸਵਾਰ ਹੋ ਕੇ ਨੀਂਦ ਵਿੱਚ ਹੀ ਆਪਣੇ ਰਾਜ ਦੀ ਸੀਮਾ ਨੂੰ ਪਾਰ ਕਰਕੇ ਕਿਸੇ ਦੂਜੇ ਰਾਜ ਵਿੱਚ ਚਲਾ ਗਿਆ। ਸਿਰਫ ਇੰਨਾ ਹੀ ਨਹੀਂ, ਉਹ ਦੂਜੇ ਰਾਜ ਦੇ ਰਾਜੇ ਦੇ ਮਹਿਲ ਵਿੱਚ ਪਹੁੰਚ ਗਿਆ ਤੇ ਉੱਥੋਂ ਦੇ ਮਹਿਲ ਦੇ ਪਹਿਰੇਦਾਰਾਂ ਨੇ ਵੀ ਪੰਡਤ ਨੂੰ ਨਾ ਹੀ ਰੋਕਿਆ ਤੇ ਨਾ ਹੀ ਕੋਈ ਪੁੱਛਗਿੱਛ ਕੀਤੀ, ਕਿਉਂਕਿ ਸਾਰੇ ਪਹਿਰੇਦਾਰ ਰਾਤ ਦਾ ਅੰਤਿਮ ਪਹਿਰ ਹੋਣ ਦੇ ਕਾਰਨ ਗਹਿਰੀ ਨੀਂਦ ਵਿੱਚ ਸੀ। ਉਹ ਪੰਡਤ ਸਿੱਧਾ ਰਾਜੇ ਦੇ ਬੈੱਡਰੂਮ ਵਿੱਚ ਪਹੁੰਚਿਆ, ਜਿੱਥੇ ਰਾਜਾ ਤੇ ਰਾਣੀ ਸੌਂ ਰਹੇ ਸੀ। ਪੰਡਤ ਰਾਜੇ ਦੇ ਕਮਰੇ ਵਿੱਚ ਐਂਟਰ ਹੋਇਆ। ਰਾਣੀ ਦੇ ਇੱਕ ਸਾਈਡ ਤੇ ਬੈੱਡ ਉੱਤੇ ਰਾਜਾ ਸੌਂ ਰਿਹਾ ਸੀ ਤੇ ਦੂਜੀ ਸਾਈਡ ਤੇ ਜਾ ਕੇ ਪੰਡਤ ਸੌਂ ਗਿਆ। ਤੇ ਫਿਰ ਜਦੋਂ ਸਵੇਰ ਹੋਈ, ਜਿਵੇਂ ਹੀ ਰਾਜੇ ਨੇ ਪੰਡਤ ਨੂੰ ਰਾਣੀ ਦੇ ਨਾਲ ਸੁੱਤੇ ਪਏ ਦੇਖਿਆ ਤਾਂ ਉਹ ਬਹੁਤ ਕ੍ਰੋਧਿਤ ਹੋਇਆ। ਰਾਜੇ ਨੇ ਪੰਡਤ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦੇ ਦਿੱਤਾ ਤੇ ਫਿਰ ਪੰਡਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਪੰਡਤ ਹੈਰਾਨ ਸੀ, ਹੱਕਾ ਬੱਕਾ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਦੂਜੇ ਰਾਜ ਵਿੱਚ ਦੂਜੇ ਰਾਜੇ ਦੇ ਕਮਰੇ ਵਿੱਚ ਕਿਸ ਤਰ੍ਹਾਂ ਪਹੁੰਚ ਗਿਆ, ਪਰ ਉੱਥੇ ਉਹਦੀ ਗੱਲ ਸੁਣਨ ਵਾਲਾ ਕੋਈ ਵੀ ਨਹੀਂ ਸੀ। ਤੇ ਫਿਰ ਰਾਜੇ ਨੇ ਪੰਡਤ ਨੂੰ ਦਰਬਾਰ ਵਿੱਚ ਪੇਸ਼ ਕਰਨ ਦਾ ਹੁਕਮ ਦਿੱਤਾ। ਫਿਰ ਪੰਡਤ ਨੂੰ ਥੋੜ੍ਹੀ ਦੇਰ ਬਾਅਦ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਰਾਜਾ ਪੰਡਤ ਨੂੰ ਦੇਖ ਕੇ ਇੰਨਾ ਜ਼ਿਆਦਾ ਕ੍ਰੋਧਿਤ ਹੋਇਆ ਕਿ ਉਸ ਨੂੰ ਫਾਂਸੀ ਤੇ ਚੜ੍ਹਾਉਣ ਦਾ ਹੁਕਮ ਦੇ ਦਿੱਤਾ। ਫਾਂਸੀ ਦੀ ਸਜ਼ਾ ਸੁਣ ਕੇ ਪੰਡਤ ਕੰਬ ਗਿਆ। ਉਸ ਨੂੰ ਧਰਮਰਾਜ ਦੀਆਂ ਕਹੀਆਂ ਹੋਈਆਂ ਗੱਲਾਂ ਯਾਦ ਆ ਗਈਆਂ। ਪਰ ਫਿਰ ਵੀ ਪੰਡਤ ਨੇ ਥੋੜ੍ਹੀ ਹਿੰਮਤ ਜੁਟਾ ਕੇ ਰਾਜੇ ਨੂੰ ਕਿਹਾ ਕਿ ਮਹਾਰਾਜ, ਮੈਂ ਨਹੀਂ ਜਾਣਦਾ ਕਿ ਮੈਂ ਤੁਹਾਡੇ ਰਾਜ ਮਹਿਲ ਵਿੱਚ ਕਿਵੇਂ ਪਹੁੰਚਿਆ। ਮੈਂ ਇਹ ਵੀ ਨਹੀਂ ਜਾਣਦਾ ਕਿ ਮੈਂ ਤੁਹਾਡੇ ਬੈੱਡਰੂਮ ਵਿੱਚ ਤੁਹਾਡੇ ਬੈੱਡ ਉੱਤੇ ਕਿਸ ਤਰ੍ਹਾਂ ਲੇਟ ਗਿਆ। ਤੁਹਾਡੇ ਮਹਿਲ ਦੇ ਪਹਿਰੇਦਾਰਾਂ ਨੇ ਮੈਨੂੰ ਰੋਕਿਆ ਕਿਉਂ ਨਹੀਂ? ਪਰ ਮੈਂ ਇੰਨਾ ਜ਼ਰੂਰ ਜਾਣਦਾ ਹਾਂ ਕਿ ਅੱਜ ਮੇਰੀ ਮੌਤ ਹੋਣੀ ਸੀ ਤੇ ਉਹ ਹੋਣ ਵੀ ਜਾ ਰਹੀ ਹੈ। ਤੇ ਰਾਜੇ ਨੂੰ ਇਹ ਗੱਲ ਥੋੜ੍ਹੀ ਅਜੀਬ ਲੱਗੀ। ਉਸਨੇ ਪੰਡਤ ਦੇ ਕੋਲੋਂ ਪੁੱਛਿਆ ਕਿ ਤੈਨੂੰ ਕਿਵੇਂ ਪਤਾ ਕਿ ਅੱਜ ਤੇਰੀ ਮੌਤ ਹੋਣੀ ਹੈ? ਤਾਂ ਪੰਡਤ ਨੇ ਇਸ ਪ੍ਰਸ਼ਨ ਦੇ ਜਵਾਬ ਵਿੱਚ ਧਰਮਰਾਜ ਦੀ ਕਹਾਣੀ ਤੇ ਪਿਛਲੇ ਅੱਠ ਮਹੀਨਿਆਂ ਦਾ ਸਾਰਾ ਹਾਲ ਰਾਜੇ ਨੂੰ ਸੁਣਾ ਦਿੱਤਾ। ਤੇ ਫਿਰ ਪੰਡਤ ਕਹਿਣ ਲੱਗਾ ਕਿ ਮਹਾਰਾਜ, ਮੇਰਾ ਕੀ ਕਿਸੇ ਵੀ ਵਿਅਕਤੀ ਵਿੱਚ ਇੰਨਾ ਸਾਹਸ ਨਹੀਂ ਕਿ ਉਹ ਰਾਜੇ ਦੀ ਮੌਜੂਦਗੀ ਵਿੱਚ ਰਾਜੇ ਦੇ ਕਮਰੇ ਵਿੱਚ ਰਾਣੀ ਦੇ ਨਾਲ ਜਾ ਕੇ ਸੌਂ ਜਾਵੇ।
ਰਾਜੇ ਨੂੰ ਪੰਡਤ ਦੀ ਗੱਲ ਉੱਤੇ ਥੋੜ੍ਹਾ ਥੋੜ੍ਹਾ ਵਿਸ਼ਵਾਸ ਹੋਇਆ, ਪਰ ਫਿਰ ਉਹ ਸੋਚਣ ਲੱਗਾ ਕਿ ਮੌਤ ਤੋਂ ਬਚਣ ਦੇ ਲਈ ਧਰਮਰਾਜ ਦੀ ਭਵਿੱਖਬਾਣੀ ਦੀ ਝੂਠੀ ਕਹਾਣੀ ਸੁਣਾ ਰਿਹਾ ਹੈ। ਇਸ ਲਈ ਪੰਡਤ ਨੇ ਰਾਜੇ ਨੂੰ ਕਿਹਾ ਕਿ ਜੇਕਰ ਤੇਰੀ ਗੱਲ ਸੱਚ ਹੈ ਤੇ ਅੱਜ ਤੇਰੀ ਮੌਤ ਦਾ ਦਿਨ ਹੈ, ਜਿਵੇਂ ਕਿ ਧਰਮਰਾਜ ਨੇ ਤੈਨੂੰ ਕਿਹਾ ਸੀ, ਤਾਂ ਅੱਜ ਮੈਂ ਤੇਰੀ ਮੌਤ ਦਾ ਕਾਰਨ ਨਹੀਂ ਬਣਾਂਗਾ। ਪਰ ਜੇਕਰ ਤੇਰੀ ਇਹ ਗੱਲ ਝੂਠ ਨਿਕਲੀ ਤਾਂ ਨਿਸ਼ਚਿਤ ਹੀ ਅੱਜ ਤੇਰੀ ਮੌਤ ਦਾ ਦਿਨ ਹੋਵੇਗਾ, ਕਿਉਂਕਿ ਪੰਡਤ ਜਿਸ ਰਾਜ ਵਿੱਚੋਂ ਆਇਆ ਸੀ ਉਸ ਰਾਜ ਦਾ ਰਾਜਾ ਇਸ ਰਾਜੇ ਦਾ ਦੋਸਤ ਸੀ। ਇਸ ਲਈ ਰਾਜੇ ਨੇ ਆਪਣੇ ਕੁਝ ਸੈਨਿਕਾਂ ਨੂੰ ਗੁਆਂਢੀ ਰਾਜ ਵਿੱਚ ਭੇਜ ਕੇ ਪੰਡਤ ਦੀ ਗੱਲ ਸੱਚ ਹੈ ਜਾਂ ਝੂਠ ਦਾ ਪਤਾ ਲਗਾਉਣ ਵਾਸਤੇ ਭੇਜਿਆ ਤੇ ਭੇਜੇ ਗਏ ਸੈਨਿਕਾਂ ਨੇ ਆ ਕੇ ਰਾਜੇ ਨੂੰ ਦੱਸਿਆ ਕਿ ਮਹਾਰਾਜ, ਪੰਡਤ ਜੋ ਵੀ ਕਹਿ ਰਿਹਾ ਹੈ ਉਹ ਸਭ ਗੱਲਾਂ ਸੱਚ ਹਨ। ਗੁਆਂਢੀ ਰਾਜ ਦੇ ਰਾਜੇ ਨੇ ਪੰਡਤ ਦੇ ਪਿਛਲੇ ਅੱਠ ਮਹੀਨਿਆਂ ਤੋਂ ਰਹਿਣ ਦਾ ਸਾਰਾ ਪ੍ਰਬੰਧ ਆਪਣੇ ਹੀ ਮਹਿਲ ਵਿੱਚ ਕੀਤਾ ਹੋਇਆ ਸੀ। ਪੰਡਤ ਰਾਜੇ ਦਾ ਖਾਸ ਮਹਿਮਾਨ ਹੈ ਤੇ ਕੱਲ੍ਹ ਸ਼ਾਮ ਰਾਜਾ ਆਖਰੀ ਵਾਰ ਪੰਡਤ ਨੂੰ ਉਹਦੇ ਕਮਰੇ ਵਿੱਚ ਮਿਲਿਆ ਸੀ, ਪਰ ਉਹਦੇ ਬਾਅਦ ਪੰਡਤ ਉਸ ਰਾਜ ਤੋਂ ਇਸ ਰਾਜ ਵਿੱਚ ਕਿਵੇਂ ਆ ਗਿਆ, ਇਸ ਗੱਲ ਦੀ ਜਾਣਕਾਰੀ ਕਿਸੇ ਨੂੰ ਵੀ ਨਹੀਂ ਹੈ। ਇਸ ਲਈ ਉਸ ਰਾਜੇ ਦੇ ਅਨੁਸਾਰ ਪੰਡਤ ਨੂੰ ਫਾਂਸੀ ਦੀ ਸਜ਼ਾ ਦੇਣਾ ਠੀਕ ਨਹੀਂ ਹੋਵੇਗਾ। ਪਰ ਹੁਣ ਰਾਜੇ ਦੇ ਸਾਹਮਣੇ ਇੱਕ ਨਵੀਂ ਸਮੱਸਿਆ ਖੜ੍ਹੀ ਹੋ ਗਈ ਸੀ, ਕਿਉਂਕਿ ਉਸਨੇ ਬਿਨਾਂ ਪੂਰੇ ਮਾਮਲੇ ਦੀ ਛਾਣਬੀਣ ਕੀਤੇ ਪੰਡਤ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ। ਇਸ ਲਈ ਜੇਕਰ ਹੁਣ ਉਹ ਪੰਡਤ ਨੂੰ ਫਾਂਸੀ ਨਹੀਂ ਦਿੰਦਾ ਸੀ ਤਾਂ ਰਾਜੇ ਦੇ ਵਚਨ ਦਾ ਅਪਮਾਨ ਹੁੰਦਾ ਸੀ, ਤੇ ਜੇਕਰ ਰਾਜੇ ਦੀ ਗੱਲ ਦਾ ਮਾਣ ਰੱਖਿਆ ਜਾਂਦਾ ਸੀ ਤਾਂ ਬੇਵਜ੍ਹਾ ਹੀ ਇੱਕ ਨਿਰਦੋਸ਼ ਆਦਮੀ ਦੀ ਹੱਤਿਆ ਹੋ ਜਾਣੀ ਸੀ। ਰਾਜਾ ਇਸ ਗੱਲ ਨੂੰ ਲੈ ਕੇ ਦੁਵਿਧਾ ਵਿੱਚ ਪੈ ਗਿਆ। ਫਿਰ ਰਾਜੇ ਨੇ ਆਪਣੇ ਮੰਤਰੀਆਂ ਤੋਂ ਇਸ ਦੇ ਬਾਰੇ ਵਿੱਚ ਸਲਾਹ ਮੰਗੀ ਤਾਂ ਮੰਤਰੀਆਂ ਨੇ ਰਾਜੇ ਨੂੰ ਸਲਾਹ ਦਿੱਤੀ ਕਿ ਮਹਾਰਾਜ, ਪੰਡਤ ਨੂੰ ਇੱਕ ਕੱਚੇ ਸੂਤ ਦੇ ਧਾਗੇ ਦੇ ਨਾਲ ਫਾਂਸੀ ਲਗਾ ਦਿੱਤੀ ਜਾਵੇ। ਇਹਦੇ ਨਾਲ ਤੁਹਾਡੀ ਗੱਲ ਦਾ ਮਾਣ ਵੀ ਰਹਿ ਜਾਵੇਗਾ ਤੇ ਕੱਚੇ ਸੂਤ ਦੇ ਧਾਗੇ ਨਾਲ ਪੰਡਤ ਨੂੰ ਫਾਂਸੀ ਵੀ ਨਹੀਂ ਲੱਗੇਗੀ ਤੇ ਉਹਦੇ ਪ੍ਰਾਣ ਵੀ ਬਚ ਜਾਣਗੇ। ਰਾਜੇ ਨੂੰ ਮੰਤਰੀਆਂ ਦੀ ਇਹ ਗੱਲ ਸਹੀ ਲੱਗੀ। ਉਸਨੇ ਇਸੇ ਤਰ੍ਹਾਂ ਹੀ ਕਰਨ ਦਾ ਹੁਕਮ ਦੇ ਦਿੱਤਾ। ਪੰਡਤ ਦੇ ਲਈ ਇੱਕ ਕੱਚੇ ਸੂਤ ਦੇ ਧਾਗੇ ਦਾ ਫਾਂਸੀ ਦਾ ਫੰਦਾ ਤਿਆਰ ਕੀਤਾ ਗਿਆ ਤੇ ਨਿਯਮ ਦੇ ਅਨੁਸਾਰ ਪੰਡਤ ਨੂੰ ਫਾਂਸੀ ਤੇ ਚੜ੍ਹਾਇਆ ਜਾਣ ਲੱਗਾ। ਸਾਰੇ ਲੋਕ ਬਹੁਤ ਖੁਸ਼ ਸੀ ਕਿ ਨਾ ਤਾਂ ਪੰਡਤ ਮਰੇਗਾ ਤੇ ਨਾ ਹੀ ਰਾਜੇ ਦਾ ਵਚਨ ਟੁੱਟੇਗਾ, ਤੇ ਪੰਡਤ ਨੂੰ ਵੀ ਪੂਰਾ ਵਿਸ਼ਵਾਸ ਸੀ ਕਿ ਇਸ ਸੂਤ ਦੇ ਧਾਗੇ ਨਾਲ ਫਾਂਸੀ ਲੈਣ ਦੇ ਨਾਲ ਉਹਦੀ ਮੌਤ ਨਹੀਂ ਹੋਵੇਗੀ। ਉਹ ਖੁਸ਼ੀ-ਖੁਸ਼ੀ ਫਾਂਸੀ ਤੇ ਚੜ੍ਹਨ ਦੇ ਲਈ ਤਿਆਰ ਹੋ ਗਿਆ ਤੇ ਜਿਵੇਂ ਕਿ ਧਰਮਰਾਜ ਦੀ ਭਵਿੱਖਬਾਣੀ ਦੇ ਅਨੁਸਾਰ ਤੂੰ ਖੁਦ ਹੀ ਆਪਣੀ ਮੌਤ ਨੂੰ ਹੱਸਦੇ ਹੋਏ ਸਵੀਕਾਰ ਕਰੇਗਾ, ਉਸੇ ਤਰ੍ਹਾਂ ਹੀ ਪੰਡਤ ਨੇ ਖੁਸ਼ੀ-ਖੁਸ਼ੀ ਸੂਤ ਦਾ ਫੰਦਾ ਆਪਣੇ ਗਲ ਵਿੱਚ ਇਹ ਸੋਚਦੇ ਹੋਏ ਪਾਇਆ ਕਿ ਮੈਂ ਆਪਣੀ ਮੌਤ ਨੂੰ ਟਾਲ ਰਿਹਾ ਹਾਂ। ਪਰ ਜਿਵੇਂ ਹੀ ਪੰਡਤ ਨੂੰ ਸੂਤ ਦੇ ਧਾਗੇ ਨਾਲ ਫਾਂਸੀ ਦਿੱਤੀ ਗਈ ਤਾਂ ਧਾਗਾ ਤਾਂ ਟੁੱਟ ਗਿਆ, ਪਰ ਟੁੱਟਣ ਤੋਂ ਪਹਿਲਾਂ ਉਸਨੇ ਆਪਣਾ ਕੰਮ ਕਰ ਦਿੱਤਾ ਸੀ। ਪੰਡਤ ਦੇ ਗਲੇ ਦੀ ਸਾਹ ਵਾਲੀ ਨਾੜ ਧਾਗਾ ਫਿਰਨ ਦੇ ਕਾਰਨ ਕੱਟੀ ਗਈ ਸੀ ਤੇ ਪੰਡਤ ਜ਼ਮੀਨ ਤੇ ਡਿੱਗ ਕੇ ਤੜਪਣ ਲੱਗਾ ਸੀ। ਉਸ ਦੇ ਗਲੇ ਵਿੱਚੋਂ ਖੂਨ ਦੀ ਧਾਰ ਪੈ ਰਹੀ ਸੀ ਤੇ ਤੜਪਦੇ ਹੋਏ ਪੰਡਤ ਨੂੰ ਧਰਮਰਾਜ ਦੀ ਕਹੀ ਹੋਈ ਗੱਲ ਯਾਦ ਆ ਰਹੀ ਸੀ ਕਿ ਕਿਸਮਤ ਦਾ ਲਿਖਿਆ ਬਦਲਿਆ ਨਹੀਂ ਜਾ ਸਕਦਾ ਤੇ ਮੌਤ ਤੋਂ ਕੋਈ ਭੱਜ ਨਹੀਂ ਸਕਦਾ, ਮੌਤ ਇੱਕ ਅਟੱਲ ਸੱਚਾਈ ਹੈ।
ਤੇ ਫਿਰ ਦੇਖਦੇ ਹੀ ਦੇਖਦੇ ਪੰਡਤ ਦਾ ਸਾਰਾ ਸਰੀਰ ਸ਼ਾਂਤ ਹੋ ਗਿਆ, ਕਿਉਂਕਿ ਗਲੇ ਦੀ ਨਾੜ ਕੱਟੇ ਜਾਣ ਦੇ ਕਾਰਨ ਸਾਹ ਵਾਲੀ ਨਾੜ ਦੇ ਵਿੱਚ ਖੂਨ ਪੈ ਗਿਆ, ਜਿਸ ਦੇ ਕਾਰਨ ਪੰਡਤ ਦੇ ਸਾਹਾਂ ਦੀ ਗਤੀ ਰੁਕ ਗਈ ਸੀ। ਤੇ ਪੰਡਤ ਦੀ ਮੌਤ ਦਾ ਇਹ ਸੀਨ ਦੇਖ ਕੇ ਉੱਥੇ ਖੜ੍ਹੇ ਹੋਏ ਸਾਰੇ ਲੋਕ ਹੱਕੇ ਬੱਕੇ ਰਹਿ ਗਏ ਸੀ। ਕਿਸੇ ਨੂੰ ਇਹ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਕੱਚੇ ਸੂਤ ਦੇ ਧਾਗੇ ਨਾਲ ਵੀ ਕਿਸੇ ਇਨਸਾਨ ਦੀ ਮੌਤ ਹੋ ਸਕਦੀ ਹੈ, ਪਰ ਵਿਧੀ ਦਾ ਵਿਧਾਨ ਘਟ ਗਿਆ ਸੀ, ਨਿਯਤੀ ਨੇ ਆਪਣਾ ਕੰਮ ਕਰ ਦਿੱਤਾ ਸੀ ਤੇ ਧਰਮਰਾਜ ਦੀ ਭਵਿੱਖਬਾਣੀ ਸੱਚ ਹੋ ਗਈ ਸੀ। ਦੋਸਤੋ, ਭਗਵਤ ਗੀਤਾ ਵਿੱਚ ਭਗਵਾਨ ਕ੍ਰਿਸ਼ਨ ਜੀ ਨੇ ਕਿਹਾ ਹੈ ਕਿ ਜੋ ਹੋਣਾ ਹੁੰਦਾ ਹੈ ਉਹ ਹੋ ਕੇ ਹੀ ਰਹਿੰਦਾ ਹੈ। ਅਸੀਂ ਚਾਹੇ ਕਿੰਨੀ ਵੀ ਸਾਵਧਾਨੀ ਕਿਉਂ ਨਾ ਵਰਤ ਲਈਏ, ਕਿੰਨੇ ਵੀ ਉਪਾਅ ਕਿਉਂ ਨਾ ਕਰ ਲਈਏ, ਪਰ ਘਟਨਾ ਤੇ ਘਟਨਾ ਪ੍ਰਣਾਲੀ ਦੀ ਪੂਰੀ ਪ੍ਰਕਿਰਿਆ ਪਹਿਲਾਂ ਤੋਂ ਹੀ ਤੈਅ ਹੁੰਦੀ ਹੈ, ਜਿਸ ਨੂੰ ਅਸੀਂ ਥੋੜ੍ਹਾ ਜਿਹਾ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਦੋਸਤੋ, ਇਸ ਦੇ ਲਈ ਬਾਣੀ ਵਿੱਚ ਲਿਖਿਆ ਹੈ, ਤਿਲ ਵਧੇ ਨਾ ਰਾਈ ਘਟੇ ਜੋ ਲਿਖਤੀ ਕਰਤਾਰ। ਅਰਥਾਤ ਪਰਮਾਤਮਾ ਨੇ ਜਿੰਨੇ ਸਾਹ, ਜਿੰਨੀ ਉਮਰ ਇਨਸਾਨ ਨੂੰ ਦਿੱਤੀ ਹੈ, ਉਹਦੇ ਵਿੱਚੋਂ ਨਾ ਤਾਂ ਤਿਲ ਜਿੰਨੀ ਵੱਧ ਸਕਦੀ ਹੈ ਤੇ ਨਾ ਰਾਈ ਜਿੰਨੀ ਘਟ ਸਕਦੀ ਹੈ। ਤੇ ਮੌਤ ਇੱਕ ਅਟੱਲ ਸੱਚਾਈ ਹੈ। ਇਸ ਦੁਨੀਆ ਵਿੱਚ ਜਿਉਣਾ ਝੂਠ ਤੇ ਮਰਨਾ ਸੱਚ ਹੈ। ਦੋਸਤੋ, ਸ਼ਾਇਦ ਇਸੇ ਲਈ ਹੀ ਪਰਮਾਤਮਾ ਨੇ ਸਾਨੂੰ ਭਵਿੱਖ ਨੂੰ ਜਾਣਨ ਦੀ ਸ਼ਮਤਾ ਨਹੀਂ ਦਿੱਤੀ, ਤਾਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਜ਼ਿਆਦਾ ਬਿਹਤਰ ਤਰੀਕੇ ਨਾਲ ਜਿਉ ਸਕੀਏ। ਇਹੀ ਗੱਲ ਉਸ ਪੰਡਤ ਉੱਤੇ ਵੀ ਲਾਗੂ ਹੁੰਦੀ ਹੈ। ਜੇਕਰ ਪੰਡਤ ਨੇ ਆਪਣੀ ਮੌਤ ਦੇ ਬਾਰੇ ਵਿੱਚ ਧਰਮਰਾਜ ਦੇ ਕੋਲੋਂ ਨਾ ਪੁੱਛਿਆ ਹੁੰਦਾ ਤਾਂ ਰਾਜੇ ਦੇ ਮਹਿਲ ਵਿੱਚ ਪੰਡਤ ਨੂੰ ਅੱਠ ਮਹੀਨੇ ਤੱਕ ਡਰ-ਡਰ ਕੇ ਜਿਉਣ ਦੀ ਜ਼ਰੂਰਤ ਨਹੀਂ ਸੀ। ਉਹ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉ ਸਕਦਾ ਸੀ, ਮਾਲਕ ਦੇ ਲੇਖੇ ਵਿੱਚ ਲਾ ਸਕਦਾ ਸੀ। ਪਰ ਉਸਨੇ ਆਪਣੀ ਜ਼ਿੰਦਗੀ ਦਾ ਇੰਨਾ ਕੀਮਤੀ ਸਮਾਂ ਐਵੇਂ ਹੀ ਦੁੱਖ ਤੇ ਡਰ ਦੇ ਵਿੱਚ ਖਰਾਬ ਕਰ ਦਿੱਤਾ। ਇਸ ਲਈ ਦੋਸਤੋ, ਹਮੇਸ਼ਾ ਪਲ-ਪਲ ਮਾਲਕ ਦਾ ਨਾਮ ਧਿਆਇਆ ਕਰੋ, ਮਾਲਕ ਦਾ ਸਿਮਰਨ ਕਰਿਆ ਕਰੋ, ਚੰਗੇ ਰਾਹ 'ਤੇ ਚੱਲਿਆ ਕਰੋ, ਮਾਲਕ ਦਾ ਨਾਮ ਜਪਿਆ ਕਰੋ ਤੇ ਹੋਰਾਂ ਨੂੰ ਵੀ ਨਾਮ ਜਪਾਇਆ ਕਰੋ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।